ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ bhakhde mudde. ਪ੍ਰੋਗਰਾਮ ਮੰਡੇ ਟੂ ਫਰਾਈਡੇ ਅੱਠ ਵਜੇ ਤੋਂ ਨੌ ਵਜੇ ਤੱਕ ਹੁੰਦਾ ਜੀ। ਸਟੂਡੀਓ 'ਚ ਕਾਲ ਕਰਨ ਲਈ ਨੰਬਰ ਹੈ ਨੌ ਸੌ ਪੰਜ ਅੱਠ ਸੌ ਸਤਾਹਠ ਸਤਾਈ ਸੱਤਰ। ਲਾਈਵ ਦੇ ਨਾਲ ਨਾਲ Facebook, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਆਪਣੀ ਲਾਈਨ ਇਸ ਟਾਈਮ ਬਠਿੰਡੇ ਸ਼ਹਿਰ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਣਾ ਨਾਲ ਜੁੜ ਚੁੱਕੀ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਸੁਣਨ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਪੰਜਾਬ ਦਾ ਜਿਹੜਾ ਗਵਰਨਰ ਆ, ਰਾਜਪਾਲ ਆ, ਉਹ ਬਦਲ ਗਿਆ, ਪਰ ਜਿਹੜੇ ਮੁੱਖ ਮੰਤਰੀ ਦੇ ਉਹਦੇ ਨਾਲ ਰਿਸ਼ਤੇ ਜਿਹੜੇ ਉਹ ਬੜੇ ਖੱਟੇ ਮਿੱਠੇ ਜਿਹੇ ਰਹੇ ਆ, ਪਰ ਹੁਣ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਰਿਸ਼ਤੇ ਕਿਹੋ ਜਿਹੇ ਰਹਿਣਗੇ ਇਹ ਸਮਾਂ ਦੱਸੂਗਾ, ਗਵਰਨਰ ਲਾਲ ਚੰਦ ਕਟਾਰੀਆ ਨੇ ਕਿਹਾ ਜੀ।
ਚੰਦੀ ਸਾਹਿਬ, ਜਿੱਥੋਂ ਤੱਕ ਗਵਰਨਰਾਂ ਦਾ ਸਵਾਲ ਹੈ, ਗਵਰਨਰ ਕੇਂਦਰ ਦੇ ਪ੍ਰਤੀਨਿਧ ਹੁੰਦੇ ਹੈ।
ਜੀ।
ਇਹਨਾਂ ਨੇ ਉਹੀ ਕੁਝ ਕਰਨਾ ਹੁੰਦਾ ਜੋ ਕੇਂਦਰ ਸਰਕਾਰ ਵੱਲੋਂ ਇਹਨਾਂ ਨੂੰ ਹੁਕਮ ਦਿੱਤਾ ਜਾਂਦਾ ਹੈ।
ਹੂੰ ਹੂੰ।
ਕੁਝ ਲੋਕ ਸਰਕਾਰ ਨਾਲ ਜੁੜੇ ਹੁੰਦੇ ਆ ਤੇ ਕੁਝ ਲੋਕ ਰੂਲਿੰਗ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਜੁੜੇ ਹੁੰਦੇ ਆ।
ਜੀ।
ਜਿਹੜੇ ਪਹਿਲੇ ਗਵਰਨਰ ਸਾਹਿਬ ਸਾਡੇ ਬਨਵਾਰੀ ਲਾਲ ਪੁਰੋਹਿਤ ਬਦਲ ਕੇ ਗਏ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਸੀ, ਭਾਰਤੀ ਜਨਤਾ ਪਾਰਟੀ ਵੱਲੋਂ ਪਾਰਲੀਮੈਂਟ ਦੇ ਮੈਂਬਰ ਵੀ ਰਹੇ ਹੈ, ਲੇਕਿਨ ਉਹਨਾਂ ਨੂੰ ਅਸੀਂ ਆਰ ਐਸ ਐਸ ਵਾਲਾ ਜਾਂ ਵਿਚਾਰਧਾਰਕ ਤੌਰ ਤੇ ਨਹੀਂ ਕਹਿ ਸਕਦੇ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਕੱਟੜ ਜਿਹੜੇ ਹੈਗੇ ਹੈ, ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਸਮਰਪਿਤ ਵਰਕਰ ਸੀ।
ਜੀ, ਜੀ।
ਉਹਨਾਂ ਦੀ ਸ਼ੁਰੂਆਤ ਇੱਕ ਪੱਤਰਕਾਰ ਵਜੋਂ ਹੋਈ ਸੀ।
ਹੂੰ ਹੂੰ।
ਉਹਨਾਂ ਨੇ ਇੱਕ ਅਖਬਾਰ ਨੂੰ ਸੰਚਾਲਿਤ ਕੀਤਾ, ਉਹਦੇ ਉਹ ਸੰਪਾਦਕ ਸੀ।
ਜੀ।
ਫਿਰ ਉਹ ਕਾਂਗਰਸ ਪਾਰਟੀ 'ਚ ਜੁਆਇਨ ਕਰਦੇ ਆ ਜੁਆਇਨ ਕਰਦੇ ਆ ਕਾਂਗਰਸ ਪਾਰਟੀ ਨੂੰ ਔਰ ਉਹਦੇ ਵਿੱਚੋਂ ਪਾਰਲੀਮੈਂਟ ਦੇ ਮੈਂਬਰ ਬਣ ਜਾਂਦੇ ਆ।
ਹੂੰ ਹੂੰ।
ਬਾਅਦ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਜਾਂਦੇ, ਉੱਥੇ ਚਲੇ ਜਾਂਦੇ ਆ। ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਪੰਜਾਬ ਦਾ ਗਵਰਨਰ ਲਾ ਦਿੱਤਾ ਸੀ।
ਜੀ।
ਇਹਨੂੰ ਆਪਾਂ ਤੁਅਸਬੀ ਕਹਿ ਦਿੰਦੇ ਆ, ਕੱਟੜ ਕਹਿ ਦਿੰਦੇ ਆ, ਉਹ ਉਹ ਨਹੀਂ ਸੀ।
ਜੀ।
ਲੇਕਿਨ ਇਹ ਜਿਹੜੇ ਸਾਡੇ ਮੌਜੂਦਾ ਗਵਰਨਰ ਸਾਹਿਬ ਹੈ ਬਨਵਾਰੀ ਲਾਲ ਪੁਰੋਹਿਤ ਆ, ਸੌਰੀ ਗੁਲਾਬ ਚੰਦ ਕਟਾਰੀਆ, ਇਹਨਾਂ ਨੇ ਕੱਲ੍ਹ ਟੇਕ ਓਵਰ ਕੀਤਾ ਹੈ ਤੇ ਕੱਲ੍ਹ ਟੇਕ ਓਵਰ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਪਹਿਲੀ ਮੀਡੀਆ ਦੇ ਨਾਲ ਗੱਲਬਾਤ ਹੁੰਦੀ ਹੈ, ਉਸ ਗੱਲਬਾਤ ਦੇ ਵਿੱਚੋਂ ਜਿਹੜੀ ਸਮੈਲ ਆ ਰਹੀ ਹੈ, ਮੇਰੇ ਖਿਆਲ ਮੁਤਾਬਕ ਉਹ ਕੋਈ ਹਾਲਾਤ ਬਨਵਾਰੀ ਲਾਲ ਪੁਰੋਹਿਤ ਵਾਲੇ ਸਮੇਂ ਨਾਲੋਂ ਵੱਖਰੇ ਨਹੀਂ, ਲਗਭਗ ਉਹੇ ਜਿਹੇ ਰਹਿਣਗੇ।
ਜੀ ਜੀ, ਹੂੰ ਹੂੰ। ਜੀ, ਹੂੰ ਹੂੰ।
ਇਹਨਾਂ ਨੇ ਕਿਹਾ ਕਿ ਮੈਂ ਸਰਹੱਦੀ ਇਲਾਕਿਆਂ 'ਚ ਜਾਊਂਗਾ, ਮੈਂ ਪੰਜਾਬ ਦੇ ਹਰ ਪਿੰਡ ਜਾਊਂਗਾ, ਹਰ ਵਸਣ ਤੱਕ ਪਹੁੰਚ ਕਰੂੰਗਾ।
ਜੀ, ਹੂੰ ਹੂੰ।
ਮੇਰਾ ਕਹਿੰਦਾ ਵੀ ਮੈਂ ਤਾਂ ਜੇ ਅੱਜ ਟੇਕ ਓਵਰ ਕੀਤਾ ਤੇ ਛੇ ਮਹੀਨਿਆਂ ਬਾਅਦ ਪਤਾ ਲੱਗੂਗਾ ਮੇਰਾ ਕੰਮ ਕਿਹੋ ਜਿਹਾ ਹੈ, ਮੇਰੀ ਕੰਮ ਦੀ ਸਮੀਖਿਆ ਛੇ ਮਹੀਨੇ ਬਾਅਦ ਕੀਤੀ ਜਾਊਗੀ।
ਜੀ, ਹੂੰ ਹੂੰ।
ਪੱਤਰਕਾਰਾਂ ਨੇ ਪੁੱਛਿਆ ਕਿ ਮੁੱਖ ਮੰਤਰੀ ਨਾਲ ਤੁਹਾਡੇ ਸੰਬੰਧ ਕਿਹੋ ਜਿਹੇ ਰਹਿਣਗੇ ਤੇ ਇਹਨਾਂ ਨੇ ਕਿਹਾ ਕਿ ਇਹ ਸਮੇਂ ਤੇ ਨਿਰਭਰ ਹੈ, ਸਮਾਂ ਫੈਸਲਾ ਕਰੂਗਾ ਕਿ ਮੁੱਖ ਮੰਤਰੀ ਨਾਲ ਸੰਬੰਧ ਕੈਸੇ ਰਹਿੰਦੇ।
ਜੀ, ਜੀ।
ਹੁਣ ਇੱਥੋਂ ਹੀ ਪਤਾ ਲੱਗਦਾ ਕਿ ਜਦੋਂ ਕਹਿੰਦੇ ਕਿ ਮੈਂ ਸਰਹੱਦੀ ਇਲਾਕਿਆਂ 'ਚ ਵੀ ਜਾਊਂਗਾ, ਮੈਂ ਲੋਕਾਂ ਨੂੰ ਮਿਲੂੰਗਾ ਵੀ, ਮੈਂ ਕੰਮ ਕਰੂੰਗਾ, ਮੁੱਖ ਮੰਤਰੀ ਵਾਲਾ ਮਾਮਲਾ ਜਿਹੜਾ ਹੈਗਾ ਸੰਬੰਧ ਕਿਹੋ ਜਿਹੇ ਰਹਿਣਗੇ ਇਹ ਸਮੇਂ ਤੇ ਨਿਰਭਰ ਹੈ।
ਜੀ।
ਮੁੱਖ ਮੰਤਰੀ ਦੀ ਅਪਰੋਚ ਕੀ ਹੈ ਤੇ ਮੇਰੀ ਕੀ ਹੈ। ਇਹਦਾ ਮਤਲਬ ਹੈ ਕਿ ਪਹਿਲੇ ਦਿਨ ਹੀ ਉਹਨਾਂ ਨੇ ਇਸ਼ਾਰਾ ਇਹ ਕਰ ਦਿੱਤਾ ਕਿ ਮੇਰੇ ਤੇ ਬਨਵਾਰੀ ਲਾਲ ਪੁਰੋਹਿਤ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ।
ਬਿਲਕੁਲ ਜੀ।
ਅਗਲੀ ਗੱਲ ਮੈਂ ਵਿਚਾਰਧਾਰਾ ਦੀ ਜਿਹੜੀ ਕਰਦਾ, ਵਿਚਾਰਧਾਰਕ ਤੌਰ ਤੇ ਜੇ ਆਪਾਂ ਦੇਖੀਏ ਤਾਂ ਇਹ ਗੁਲਾਬ ਚੰਦ ਕਟਾਰੀਆ ਜਿਹੜੇ ਆਰ ਐਸ ਐਸ ਦੇ ਪੱਕੇ ਵਰਕਰ ਨੇ, ਆਰ ਐਸ ਐਸ ਤੋਂ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਸੀ, ਰਾਜਸਥਾਨ ਨੂੰ ਬਿਲੋਂਗ ਕਰਦੇ ਹੈ।
ਜੀ।
ਉਣਾਸੀ ਵਰ੍ਹਿਆਂ ਦੀ ਇਹਨਾਂ ਦੀ ਉਮਰ ਹੈ, ਤੀਹ ਸਾਲ ਇਹ ਜਿਹੜੇ ਹੈ ਵਿਧਾਨ ਸਭਾ ਦੇ ਮੈਂਬਰ ਰਹੇ ਹੈ। ਤੀਹ ਸਾਲ ਐਮ ਐਲ ਏ ਰਹਿਣਾ ਬੰਦੇ ਦੀ ਛੋਟੀ ਗੱਲ ਨਹੀਂ ਹੁੰਦੀ।
ਬਿਲਕੁਲ ਜੀ।
ਇਹਨਾਂ ਦੇ ਕੋਲੇ ਕੋਈ ਬਹੁਤਾ ਸਾਧਨ ਨਹੀਂ ਸੀ, ਪੰਜ ਧੀਆਂ ਦਾ ਬਾਪ ਹੈ, ਬੇਟਾ ਮੇਰਾ ਖਿਆਲ ਹੈ ਕੋਈ ਨਹੀਂ ਇਹਨਾਂ ਦੇ ਕੋਲ।
ਹੂੰ ਹੂੰ।
ਔਰ ਇਹਨਾਂ ਨੇ ਜਦੋਂ ਆਪਣੀ ਸ਼ੁਰੂਆਤ ਕੀਤੀ ਆਪਣੀ ਪੋਲਿਟਿਕਸ ਦੀ ਜਾਂ ਆਪਣੀ ਵਿਚਾਰਧਾਰਾ ਦੀ, ਤਾਂ ਉਸ ਵੇਲੇ ਇਹਨਾਂ ਦੇ ਕੋਲ ਕੋਈ ਬਹੁਤੇ ਵੱਡੇ ਸਾਧਨ ਨਹੀਂ ਸੀ, ਸਿਰਫ ਇੱਕ ਮੋਟਰਸਾਈਕਲ ਹੁੰਦਾ ਸੀ।
ਜੀ।
ਉਸ ਮੋਟਰਸਾਈਕਲ ਦੇ ਉੱਤੇ ਇਲਾਕੇ 'ਚ ਘੁੰਮਦੇ ਰਹੇ ਤੇ ਬਾਅਦ ਦੇ ਵਿੱਚ ਇਹ ਮੋਟਰਸਾਈਕਲ ਵੀ ਇਹਨਾਂ ਨੇ ਆਪਣੇ ਇੱਕ ਗਰੀਬ ਜਿਹੇ ਵਿਧਾਇਕ ਨੂੰ ਦਾਨ ਕਰਤਾ ਸੀ।
ਹੂੰ ਹੂੰ।
ਔਰ ਜੇ ਅਸੀਂ ਇਹਨਾਂ ਨੂੰ ਇਹ ਦੇਖੀਏ ਕਿ ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਕੀਤਾ ਕੀ ਕੁਛ ਹੈ, ਇਹਨਾਂ ਨੇ ਇੱਕ ਟੀਚਰ ਵੀ ਰਹੇ ਹੈ, ਜਦੋਂ ਇਹਨਾਂ ਦੀ ਕੋਈ ਮਾਲੀ ਹਾਲਤ ਥੋੜੀ ਕਮਜ਼ੋਰ ਹੋ ਗਈ ਸੀ ਉਸ ਵੇਲੇ ਰੋਜੀ ਰੋਟੀ ਵਾਸਤੇ ਜਿਹੜੀ ਹੈ ਇਹਨਾਂ ਨੇ ਨੌਕਰੀ ਕੀਤੀ, ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਲੱਗੇ ਰਹੇ, ਪੜ੍ਹਾਉਂਦੇ ਰਹੇ।
ਜੀ। ਹੂੰ ਹੂੰ।
ਇਹ ਚੰਗੀ ਗੱਲ ਹੈ।
ਜੀ।
ਇੱਕ ਗੱਲ ਆਪਾਂ ਨੂੰ ਮੰਨਣੀ ਪੈਣੀ ਹੈ ਕਿ ਜਿਹੜੇ ਆਰ ਐਸ ਐਸ ਦੇ ਨਾਲ ਜੁੜੇ ਹੋਏ ਲੋਕ ਹੈ ਨਾ, ਉਹ ਲੋਕ ਕਿਸੇ ਹੱਦ ਤੱਕ ਮਿਹਨਤੀ ਵੀ ਹੁੰਦੇ ਹੈ, ਉਹ ਆਪਣੀ ਵਿਚਾਰਧਾਰਾ ਨੂੰ ਜਿਹੜੇ ਹੈਗੇ ਸਮਰਪਿਤ ਵੀ ਹੁੰਦੇ ਆ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਪਣਾ ਜਿਹੜਾ ਹੈਗਾ ਦਾਮਨ ਸਾਫ਼ ਰੱਖਿਆ ਜਾਵੇ ਤਾਂ ਕਿ ਲੋਕਾਂ ਤੇ ਪ੍ਰਭਾਵ ਪਵੇ ਕਿ ਇਹ ਬੰਦੇ ਕਿਹੋ ਜਿਹੇ ਹੈ।
ਹੂੰ। ਜੀ। ਜੀ।
ਪ੍ਰਚਾਰਕ ਜਿਹੜੇ ਆਰ ਐਸ ਐਸ ਦੇ ਹੁੰਦੇ ਆ ਉਹ ਵੀ ਲਗਭਗ ਇਹੋ ਜਿਹੇ ਹੁੰਦੇ ਆ। ਵੱਖਰੀ ਗੱਲ ਹੈ ਕਿ ਨਰਿੰਦਰ ਮੋਦੀ ਸਾਹਿਬ ਵੀ ਪ੍ਰਚਾਰਕ ਸੀ, ਪਰ ਉਹ ਜ਼ਿਆਦਾ ਥੋੜਾ ਜਿਹਾ ਜਦੋਂ ਪ੍ਰਚਾਰਕ ਹੁੰਦੇ ਸੀ ਤੇ ਉਹ ਤੋਂ ਬਾਅਦ ਇਹ ਮੁੱਖ ਮੰਤਰੀ ਬਣੇ, ਕੱਟੜਤਾ ਵਾਲੇ ਪਾਸੇ ਨੂੰ ਚਲੇ ਗਏ ਔਰ ਬਹੁਤੇ ਵਾਰੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕੀ ਬੋਲ ਜਾਂਦੇ ਆ, ਉਹ ਚੀਜ਼ਾਂ ਬੋਲ ਜਾਂਦੇ ਆ ਜਿਹੜੀਆਂ ਪ੍ਰਧਾਨ ਮੰਤਰੀ ਨੂੰ ਨਹੀਂ ਬੋਲਣੀਆਂ ਚਾਹੀਦੀਆਂ।
ਹੂੰ ਹੂੰ। ਜੀ।
ਲੇਕਿਨ ਜਿਹੜੇ ਆਰ ਐਸ ਐਸ ਦੇ ਪੂਰੇ ਟ੍ਰੇਨਡ ਬੰਦੇ ਆ ਉਹ ਬੜਾ ਸੋਚ ਸਮਝ ਕੇ ਚੱਲਦੇ ਆ।
ਜੀ।
ਇਹਨਾਂ ਦਾ ਹੁਣ ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਜੋ ਬਨਵਾਰੀ ਲਾਲ ਪੁਰੋਹਿਤ ਦਾ ਸਿਲਸਿਲਾ ਸੀ ਲਗਭਗ ਉਹੀ ਜਿਹਾ ਇਹਨਾਂ ਦਾ ਰਹਿਣਾ ਹੈ ਔਰ ਕੋਈ ਬਹੁਤਾ ਫਰਕ ਨਹੀਂ।
ਹੂੰ ਹੂੰ।
ਸਾਡੇ ਮੁੱਖ ਮੰਤਰੀ ਸਾਹਿਬ ਨੇ ਵੈਸੇ ਇਹਨਾਂ ਨੂੰ ਜਦੋਂ ਇਹ ਅਪਾਇੰਟ ਹੋ ਗਏ ਸੀ ਪੰਜਾਬ ਦੇ ਲਈ, ਉਦੋਂ ਹੀ ਟੈਲੀਫੋਨ ਕਰਕੇ ਵਧਾਈ ਵੀ ਦਿੱਤੀ ਸੀ ਤੇ ਬੜੇ ਉਤਸ਼ਾਹੀ ਸੀ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਰੈੱਡ ਕਾਰਪਟ ਵਿਛਾਵਾਂਗੇ ਅਸੀਂ, ਇਹਨਾਂ ਦਾ ਸਨਮਾਨ ਕਰਾਂਗੇ। ਕੱਲ੍ਹ ਉਹ ਸਾਰਾ ਸਨਮਾਨ ਕੀਤਾ, ਸਾਰਾ ਮਾਮਲਾ ਮੰਤਰੀ ਮੰਡਲ ਦੇ ਕਈ ਸਾਥੀ ਵੀ ਗਏ ਆ, ਮੁੱਖ ਮੰਤਰੀ ਸਾਹਿਬ ਵੀ ਗਏ ਆ, ਹੋਰ ਜਿਹੜੇ ਹੈਗੇ ਆ ਪਤਵੰਤੇ ਵੀ ਆਏ ਆ, ਦੋ ਸੌ ਦੇ ਕਰੀਬ ਜਿਹੜੇ ਹੈਗੇ ਆ ਰਾਜਸਥਾਨ ਚੋਂ ਮਹਿਮਾਨ ਆਏ ਆ, ਜਿਹੜੇ ਇਹ ਤੋਂ ਪਹਿਲਾਂ ਗਵਰਨਰ ਸਾਹਿਬ ਸਾਡੇ ਰਹਿ ਕੇ ਗਏ ਆ ਉਹ ਵੀ ਆ ਕੇ ਗਏ ਆ, ਉਹ ਚਲੇ ਗਏ ਆ।
ਹੂੰ ਹੂੰ। ਜੀ।
ਦੋ ਸੌ ਬੰਦਿਆਂ ਦੀ ਸੰਭਾਲਾ ਸੰਭਾਲੀ ਹੋਈ ਹੈ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਅੱਗੇ ਹੋਊਗਾ ਕੀ? ਤਾਂ ਮੈਂ ਦੇਖਦਾ ਕਿ ਜਿਹੜੀ ਇਹਨਾਂ ਦੀ ਰਾਜਸਥਾਨ ਦੀ ਸਰਵਿਸ ਹੈ, ਬਤੌਰ ਐਮਐਲਏ, ਬਤੌਰ ਗ੍ਰਹਿ ਮੰਤਰੀ, ਉਹ ਵੀ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ।
ਹੂੰ ਹੂੰ ਜੀ।
ਤੁਹਾਡੇ ਯਾਦ ਹੋਣਾ ਹੈ, ਇੱਕ ਵਾਰੀ ਗੁਜਰਾਤ ਦੇ ਵਿੱਚ ਗੁਜਰਾਤ ਦੀ ਪੁਲਿਸ ਨੇ ਤੇ ਰਾਜਸਥਾਨ ਦੀ ਪੁਲਿਸ ਨੇ ਸਹਿਰਾਬੂਦੀਨ, ਸ਼ੇਖ ਸਹਿਰਾਬੂਦੀਨ ਤੇ ਉਹਦੀ ਵਾਈਫ ਕੌਸਰ ਬੀ, ਉਹਨਾਂ ਨੂੰ ਚੱਕਿਆ ਸੀ, ਕਿਡਨੈਪ ਕੀਤਾ ਸੀ।
ਹੂੰ ਹੂੰ ਹੂੰ
ਕਿਡਨੈਪ ਤੋਂ ਬਾਅਦ ਫਿਰ ਉਹਨਾਂ ਦਾ ਇੱਕ ਐਨਕਾਊਂਟਰ ਹੋਇਆ ਸੀ, ਉਹ ਮਾਰੇ ਗਏ ਸੀ। ਤੁਲਸੀ ਰਾਮ ਪ੍ਰਜਾਪਤੀ ਉਹਨਾਂ ਦਾ ਇੱਕ ਹੋਰ ਕਰੀਬੀ ਸੀ, ਉਹ ਵੀ ਮਾਰਿਆ ਗਿਆ ਸੀ।
ਹੂੰ
ਉਸ ਵੇਲੇ ਜਿਹੜੀਆਂ ਗੱਲਾਂ ਖੁੱਲ੍ਹ ਕੇ ਸਾਹਮਣੇ ਆਈਆਂ ਸੀ, ਉਹ ਇਹ ਸੀ ਕਿ ਰਾਜਸਥਾਨ ਦੇ ਵਿੱਚ ਜਿਹੜੇ ਲੋਕ ਪੱਥਰ ਦਾ ਕੰਮ ਕਰਦੇ ਹੈ, ਪੱਥਰ ਦੇ ਵਪਾਰੀਆਂ ਤੋਂ ਉਹਨਾਂ ਨੇ ਬਹੁਤ ਮੋਟੀ ਜਿਹੜੀ ਹੈਗੀ ਹੈ ਉਹ ਫਿਰੌਤੀ ਮੰਗੀ ਸੀ, ਕਰੋੜਾਂ ਰੁਪਈਆਂ 'ਚ ਫਿਰੌਤੀ ਮੰਗੀ ਸੀ ਤੇ ਉਹਨਾਂ ਨੇ ਆ ਕੇ ਅਪਰੋਚ ਕੀਤਾ ਸੀ ਕਟਾਰੀਆ ਸਾਹਿਬ ਨੂੰ।
ਜੀ। ਹੂੰ ਹੂੰ
ਗੁਲਾਬ ਚੰਦ ਕਟਾਰੀਆ ਸਾਹਿਬ ਉਦੋਂ ਗ੍ਰਹਿ ਮੰਤਰੀ ਹੁੰਦੇ ਸੀ, ਜੀ ਸਾਡੀ ਮਦਦ ਕਰੋ।
ਜੀ।
ਉਹਨਾਂ ਦਿਨਾਂ ਦੇ ਵਿੱਚ ਗੁਜਰਾਤ ਦੇ ਗ੍ਰਹਿ ਮੰਤਰੀ ਹੁੰਦੇ ਸੀ ਆਪਣੇ ਅਮਿਤ ਸ਼ਾਹ ਹੋਣੀ।
ਜੀ।
ਇਹਨਾਂ ਨੇ ਫਿਰ ਕਹਿੰਦੇ ਉਹਨਾਂ ਨਾਲ ਤਾਲਮੇਲ ਕੀਤਾ। ਫਿਰ ਦੋ ਐਸਟੀਐਫਾਂ, ਇੱਕ ਗੁਜਰਾਤ ਦੀ ਐਸਟੀਐਫ ਤੇ ਇੱਕ ਰਾਜਸਥਾਨ ਦੀ ਐਸਟੀਐਫ, ਇਹਨਾਂ ਨੇ ਉਹਨਾਂ ਐਨਕਾਊਂਟਰਸ ਨੂੰ ਜਿਹੜਾ ਉਹ ਅੰਜਾਮ ਦਿੱਤਾ ਸੀ।
ਜੀ।
ਇਹ ਮਾਮਲਾ ਪਹਿਲਾਂ ਗੁਜਰਾਤ ਦੀ ਸੀਆਈਡੀ ਕੋਲੇ ਸੀ, ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਇਹਨੂੰ ਚੇਂਜ ਕਰਕੇ ਗੁਜਰਾਤ ਦੀ ਸੀਆਈਡੀ ਚੋਂ ਇਹ ਸੀਬੀਆਈ ਦੇ ਹਵਾਲੇ ਕਰਤਾ ਸੀ ਤੇ ਫਿਰ ਸੀਬੀਆਈ ਦੀ ਜਿਹੜੀ ਹੈਗੀ ਹੈ ਜਾਂਚ ਤੇ ਜਿਹੜੀ ਟ੍ਰਾਇਲ ਦਾ ਘੇਰਾ ਹੈ ਉਹ ਗੁਜਰਾਤ ਤੋਂ ਬਦਲ ਕੇ ਮਹਾਰਾਸ਼ਟਰ ਦੇ ਵਿੱਚ ਕਰਤਾ ਸੀ।
ਜੀ।
ਮਹਾਰਾਸ਼ਟਰ ਦੇ ਵਿੱਚ ਜਦੋਂ ਇਹ ਸੁਣਵਾਈ ਹੋ ਰਹੀ ਸੀ, ਉਸੇ ਸਮੇਂ ਦੌਰਾਨ ਜਸਟਿਸ ਬੀ ਐਨ ਲੋਇਆ, ਜਿਹੜੇ ਕਿ ਇੱਕ ਮਹਾਰਾਸ਼ਟਰ ਦੀ ਸੀਬੀਆਈ ਕੋਰਟ ਦੇ ਜੱਜ ਸੀ, ਉਹਨਾਂ ਦੇ ਉੱਤੇ ਦਬਾਅ ਪਾਇਆ ਗਿਆ ਕਿ ਤੁਸੀਂ ਇਹ ਜਿਹੜਾ ਹੈਗਾ ਚਾਰਜ ਸ਼ੀਟ ਹੈ ਜਿਹੜੀ, ਇਹਨੂੰ ਰੱਦ ਕਰ ਦਿਓ, ਜਿਹੜਾ ਚਾਰਜ ਫਰੇਮ ਨਾ ਕਰੋ ਅਮਿਤ ਸ਼ਾਹ ਹੋਰਾਂ ਤੇ।
ਜੀ। ਹੂੰ ਜੀ।
ਉਹਨਾਂ ਨੇ ਜਵਾਬ ਦਿੱਤਾ ਸੀ ਕਿ ਨਹੀਂ, ਮੈਂ ਐਸਾ ਕਰੂੰਗਾ। ਫਿਰ ਉਹ ਨਾਗਪੁਰ ਇੱਕ ਵਿਆਹ 'ਚ ਜਾਂਦੇ ਹੈ ਔਰ ਬੜੇ ਭੇਦ ਭਰੇ ਹਾਲਾਤ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਜੀ।
ਚੰਦੀ ਸਾਹਿਬ, ਸਭ ਨੂੰ ਪਤਾ ਹੈ ਜਸਟਿਸ ਲੋਇਆ ਵਾਲੇ ਮਾਮਲੇ ਦਾ।
ਬਿਲਕੁਲ ਜੀ।
ਔਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਦੋਂ ਇਲਜ਼ਾਮ ਲਾਏ ਸੀ ਕਿ ਜੀ ਇਹ ਕਤਲ ਹੈ ਇਹਨਾਂ ਦਾ, ਇਹ ਐਸੀ ਗੱਲ ਨਹੀਂ, ਕੁਛ ਮਤਲਬ ਸਧਾਰਨ ਮੌਤ ਨਹੀਂ ਹੈ।
ਹੂੰ ਹੂੰ
ਬੜਾ ਦਬਾਅ ਪੈਂਦਾ ਰਿਹਾ। ਤਾਂ ਉਹਨਾਂ ਬੰਦਿਆਂ ਦੇ ਕਾਰਵਾਂ ਮੈਗਜ਼ੀਨ ਹੈ ਜਿਹੜਾ, ਇੱਕ ਕਾਰਵਾਂ ਮੈਗਜ਼ੀਨ ਨੇ ਬੜੀ ਵੱਡੀ ਸਟੋਰੀ ਵੀ ਛਾਪੀ ਸੀ ਹਰਤੋਸ਼ ਬੱਲ ਹੋਰਾਂ ਨੇ।
ਜੀ।
ਇਹ ਸਾਰਾ ਕੁਝ ਚੱਲਦਾ ਰਿਹਾ। ਸੋ ਪਿਛੋਕੜ ਇਹੋ ਜਿਹਾ ਹੈ ਤੇ ਇਹੋ ਜਿਹੇ ਪਿਛੋਕੜ ਦੇ ਵਿੱਚੋਂ ਜੇ ਆਪਾਂ ਦੇਖੀਏ, ਹਾਲਾਂਕਿ ਅਦਾਲਤ ਦੇ ਵਿੱਚੋਂ ਉਹ ਬਿਲਕੁਲ ਪਾਕ ਪਵਿੱਤਰ ਹੋ ਕੇ ਨਿਕਲਿਆ, ਉਹਨਾਂ ਨੂੰ ਪੂਰੀ ਤਰ੍ਹਾਂ ਬਰੀ ਕਰਤਾ ਸੀ, ਉਹਨਾਂ ਦੇ ਖਿਲਾਫ ਕੋਈ ਟਿੱਪਣੀ ਨਹੀਂ ਸੀ।
ਹੂੰ ਜੀ।
ਪਰ ਜਦੋਂ ਕਿਸੇ ਬੰਦੇ ਦੇ ਖਿਲਾਫ ਮੁਕੱਦਮਾ ਚੱਲ ਵੀ ਪਵੇ ਤੇ ਬੰਦਾ ਵੱਡੀ ਕੁਰਸੀ ਦੇ ਉੱਤੇ ਬੈਠਾ ਹੋਵੇ, ਸੁਪਰੀਮ ਕੋਰਟ ਉਹਦਾ ਨੋਟਿਸ ਲਵੇ, ਤਾਂ ਫਿਰ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ ਕਿ ਕਿਸ ਕਿਸਮ ਦੇ ਕਿਹੜੇ ਕਿਰਦਾਰ ਕੈਸਾ ਹੈ।
ਜੀ। ਹੂੰ ਹੂੰ
ਸੋ ਇਹਨਾਂ ਹਾਲਾਤਾਂ 'ਤੇ ਮੈਨੂੰ ਨਹੀਂ ਲੱਗਦਾ ਕਿ ਬਨਵਾਰੀ ਲਾਲ ਪੁਰੋਹਿਤ ਨਾਲੋਂ ਕੋਈ ਪੋਜੀਸ਼ਨ ਵੱਖਰੀ ਹੋਊਗੀ। ਲੱਗਦਾ ਹੈ ਕਿ ਮਾਮਲਾ ਥੋੜ੍ਹਾ ਜਿਹਾ ਟਾਈਟ ਹੀ ਹੋ ਸਕਦਾ, ਸਖਤ ਹੀ ਹੋ ਸਕਦਾ ਪਹਿਲਾਂ ਦੇ ਮੁਕਾਬਲੇ ਜੀ।
ਜੀ ਹਾਂ, ਬਿਲਕੁਲ ਜੀ। ਬਾਕੀ ਹੁਣ ਆਪਾਂ ਕ- ਪਹਿਲੀ ਕਾਲ ਤੇ ਚੱਲਦੇ ਹਾਂ। ਆ ਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਮੇਰਾ ਵੀ ਇੱਕ ਇਹਦੇ ਸਵਾਲ ਹੈ ਇਹਦੇ ਪ੍ਰਤੀ, ਗਵਰਨਰ ਪ੍ਰਤੀ।
ਸਤਿ ਸ੍ਰੀ ਅਕਾਲ ਭਰਾ ਜੀ।
ਚਲੋ ਠੀਕ ਹੈ, ਇੱਕ ਸੰਵਿਧਾਨਕ ਅਹੁਦਾ ਹੈਗਾ, ਸੈਂਟਰ ਕਨੀਓਂ ਲਾਇਆ ਜਾਂਦਾ ਹੈ। ਕੁਛ ਕੁ ਲੋਕ ਤਾਂ ਕਹਿੰਦੇ ਵੀ ਇਹਦੀ ਜ਼ਰੂਰਤ ਵੀ ਨਹੀਂ ਵੈਸੇ, ਵੀ ਇਹ ਤਾਂ ਜਿਵੇਂ ਕਿ ਉਹ ਕਹਿੰਦੇ ਹੁੰਦੇ ਵਾਈਟ ਐਲੀਫੈਂਟ ਨਾਲ ਹੀ ਕੰਪੇਅਰ ਕਰਦੇ। ਚਲੋ ਮੈਂ ਉਹ ਤਾਂ ਨਹੀਂ ਕਹਿੰਦਾ ਲੱਗ ਗਿਆ, ਪਰ ਉਹਦਾ ਮੇਰਾ ਇੱਕ ਖਦਸ਼ਾ ਇਹ ਹੈ ਵੀ ਪਹਿਲੀ ਗੱਲ ਤਾਂ ਇਹ ਹੈ, ਜਿਵੇਂ ਤੁਸੀਂ ਇਹਨਾਂ ਦਾ ਰੈਕੋਰਡ ਦੱਸਿਆ ਹੈ ਵੀ ਇਸ ਤਰ੍ਹਾਂ ਦਾ ਐਟੀਟਿਊਡ ਰਿਹਾ ਹੈ ਤੇ ਕਾਫੀ ਇਹਨਾਂ ਦਾ ਲੰਬੇ ਸਮੇਂ ਤੋਂ ਆ, ਬੰਦੇ ਦੀਆਂ ਰੁਚੀਆਂ ਨਹੀਂ ਬਦਲਦੀਆਂ।
ਹੂੰ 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 ਹੂੰ
ਢਿੱਲੋਂ ਸਾਹਿਬ, ਮੇਰੇ ਹਿਸਾਬ ਨਾਲ ਜਿਹੜੀਆਂ ਰੁਚੀਆਂ ਉਹਦੇ 'ਚ ਪੈਦਾ ਹੋ ਜਾਣ ਨਾ, ਛੇਤੀ ਨਹੀਂ ਬਦਲਦੀਆਂ। ਮੇਰਾ ਮਤਲਬ ਐਟੀਟਿਊਡ ਜਿਹੜਾ ਇਹਦਾ ਪਬਲਿਕ ਪ੍ਰਤੀ ਜਾਂ ਇਹਦੇ ਸਰਵਿਸ ਪ੍ਰਤੀ ਜਿਹੋ ਜਿਹਾ ਰਿਹਾ ਹੈ, ਇਹ ਆਪਾਂ ਦੇਖਦੇ ਹਾਂ
ਹੂੰ ਹੂੰ ਜੀ।
ਜੀ।
ਵੀ ਉਹ ਮਤਲਬ ਵੀ ਨਹੀਂ ਬਦਲਦਾ ਤੇ ਫਿਰ ਵੀ ਇਹ ਠੋਸੇ ਜਾਂਦੇ ਆ। ਇੱਕ ਤਰ੍ਹਾਂ ਮੈਂ ਤਾਂ ਗਵਰਨਰ ਨੂੰ ਠੋਸਿਆ ਹੀ ਕਹੂੰਗਾ।
ਹੂੰ ਹੂੰ
ਤੇ ਢਿੱਲੋਂ ਸਾਹਿਬ, ਵਾਕਿਆ ਹੀ ਜੇ ਤਾਂ ਗਵਰਨਰ, ਜੇ ਤਾਂ ਵਿਰੋਧੀ ਪਾਰਟੀ ਦੀ ਹੈਗੀ ਹੈ ਸਰਕਾਰ ਸਟੇਟ ਦੇ ਵਿੱਚ, ਗਵਰਨਰ ਸਾਥ ਨਹੀਂ ਦਿੰਦੇ, ਕੁਛ ਸੈਂਟਰ ਦੀ ਜਿਹੜੀ ਹੈ ਉਹਨਾਂ ਨੂੰ ਵੀ ਉਹਨਾਂ ਨਾਲ ਮੇਲ ਮਿਲਾਪ ਨਹੀਂ ਹੁੰਦਾ।
ਹੂੰ ਹੂੰ
ਡਿਪੈਂਡ ਮੁੱਖ ਮੰਤਰੀ ਤੇ ਬਹੁਤ ਕਰਦਾ ਵੀ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਕਿਵੇਂ ਬਣਾ ਕੇ ਰੱਖਣੀ ਹੈ ਈਵਨ ਤੇ ਆਪਦੇ ਬਿੱਲ ਪਾਸ ਕਰਾਉਣੇ ਆ।
ਜੀ।
ਪਿਛਲੇ ਸਮੇਂ ਸਮੇਂ ਤੋਂ ਆ ਢਾਈ ਤਿੰਨ ਸਾਲ ਤੋਂ ਤਾਂ ਆਪਾਂ ਦੇਖ ਰਹੇ ਹਾਂ ਜੋ ਟਵੀਟੋ ਟਵੀਟੀ ਹੋ ਰਹੇ ਆ ਇਹ।
ਹੂੰ ਹੂੰ
ਢਿੱਲੋਂ ਸਾਹਿਬ, ਮੇਰਾ ਮੰਨਣਾ ਇਹ ਹੈ, ਕਹਿੰਦੇ ਵੀ ਮੈਂ ਸੁਣਿਆ ਵੀ ਸਟੇਟ ਦਾ ਨਹੀਂ ਹੁੰਦਾ ਤੇ ਲਾਇਆ ਜਾਂਦਾ ਗਵਰਨਰ, ਬਾਹਰੋਂ ਲਾਇਆ ਜਾਂਦਾ, ਪਰ ਮੈਂ ਇਹ ਕਹੂੰਗਾ ਘੱਟੋ ਘੱਟ ਗਵਰਨਰ ਨੂੰ ਜਿਹੜੀ ਸਟੇਟ ਚਲਾਉਣਾ ਹੈ ਉਹ ਉੱਥੋਂ ਦੇ ਜਿਹੜਾ ਕਲਚਰ ਹੈ, ਲੋਕਾਂ ਦਾ ਆਦਤ ਸੁਭਾਅ ਸਟੇਟ ਦਾ, ਵੀ ਉਹਦੇ ਬਾਰੇ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਤੇ ਘੱਟੋ ਘੱਟ ਜਿਹੜੀ ਲੈਂਗੁਏਜ ਹੈ ਉਹ ਵੀ ਬੋਲਣੀ ਆਉਣੀ ਚਾਹੀਦੀ ਚੰਗੀ ਤਰ੍ਹਾਂ।
ਹੂੰ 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 ਜੀ। ਹੂੰ ਹੂੰ
ਪਰ ਦੇਖਿਆ ਪਿੱਛੇ ਜੇ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਪੰਜਾਬੀ ਵੀ ਨਹੀਂ ਆਉਂਦੀ ਤੇ ਉਹ ਇੰਗਲਿਸ਼ ਗੱਲ ਕਰਦੇ ਜਾਂ ਹਿੰਦੀ 'ਚ ਕਰਦੇ, ਸਟੇਟ ਪੰਜਾਬ ਹੈ।
ਜੀ।
ਸੋ ਮੇਰਾ ਖਿਆਲ ਹੈ ਵੀ ਇਹ ਨਹੀਂ ਚਾਹੀਦਾ ਵੀ ਘੱਟੋ ਘੱਟ ਜੇ ਸਟੇਟ ਦਾ ਨਹੀਂ ਲਾਉਣਾ, ਕੋਈ ਕਾਰਨ ਹੈਗੇ ਆ ਉਹਦੇ 'ਚ, ਤੇ ਇਹੋ ਜਿਹੇ ਖੇਤਰ ਚੋਂ ਲਾਇਆ ਜਾਵੇ ਜਾਂ ਗੁਆਂਢੀ ਦਾ, ਜਿਵੇਂ ਇਹ ਤਾਂ ਲਵਾਏ, ਘੱਟੋ ਘੱਟ ਉਹਨੂੰ ਮਤਲਬ ਵੀ ਸਟੇਟ ਦੇ ਹਾਲਾਤਾਂ ਬਾਰੇ ਤੇ ਨੇਚਰ ਬਾਰੇ ਜਿਹੜੀ ਉਹਦੇ 'ਚ ਜਿਹੜੀਆਂ ਵੀ ਮਤਲਬ ਨੇਸ਼ਨਸ, ਜਿਹੜੇ ਵੀ ਭਾਈਚਾਰੇ ਦੇ ਲੋਕ।
ਹੂੰ ਹੂੰ।